ਜਦੋਂ ਮਹਾਰਾਜ ਦੇ ਚਰਨਾਂ ਦੇ ਵਿੱਚ ਬੰਦਾ ਅਰਦਾਸ ਕਰਦਾ ਹੈ, ਅਰਜ਼ੋਈ ਕਰਦਾ ਹੈ, ਉਹ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਕਈ ਵਾਰੀ ਸਾਡੇ ਮਨ 'ਚ ਨਾ ਇੱਕ ਸਵਾਲ ਆਉਂਦਾ ਹੈ, ਸਾਡੇ ਮਨ ਦੇ ਵਿੱਚ ਇੱਕ ਪ੍ਰਸ਼ਨ ਆਉਂਦਾ। ਉਹ ਪ੍ਰਸ਼ਨ ਕਿਹੜਾ ਹੈ? ਜਦੋਂ ਅਸੀਂ ਅਰਦਾਸ ਕਰੀਏ ਨਾ, ਅਰਦਾਸ ਪੂਰੀ ਨਾ ਹੋਵੇ, ਬੰਦਾ ਕਹਿੰਦਾ ਵੀ ਮੇਰੇ ਨਾਲ ਰੱਬ ਦਾ ਪਤਾ ਨਹੀਂ ਕੀ ਵੈਰ ਹੈ, ਮੈਂ ਤਾਂ ਬੜੀਆਂ ਅਰਦਾਸਾਂ ਕਰਕੇ ਵੇਖ ਲਈਆਂ, ਮੇਰੀਆਂ ਤਾਂ ਅਰਦਾਸਾਂ ਨਹੀਂ ਰੱਬ ਸੁਣਦਾ, ਮੇਰੇ ਨਾਲ ਰੱਬ ਦੀ ਪਤਾ ਨਹੀਂ ਕਿੱਡਾ ਕੋ ਵੈਰ ਹੈ। ਅਸੀਂ ਬੜੀ ਛੇਤੀ ਸਾਧ ਸੰਗਤ ਤੌਖਲਾ ਖਾਂਦੇ ਹਾਂ। ਪਰ ਇੱਕ ਗੱਲ ਯਾਦ ਰੱਖਿਓ, ਜਿੱਡੀ ਵੱਡੀ parakh ਗੁਰੂ ਕਰਦਾ ਹੈ ਨਾ, ਓਡੀ ਵੱਡੀ ਸੌਗਾਤ ਗੁਰੂ ਝੋਲੀ ਦੇ ਵਿੱਚ ਪਾ ਦਿੰਦਾ ਹੈ। ਕਦੇ ਅਰਦਾਸ ਨਾ ਛੱਡੋ। ਦੋ ਚੀਜ਼ਾਂ ਸਾਧ ਸੰਗਤ ਬੰਦੇ ਨੂੰ ਕਦੇ ਨਹੀਂ ਛੱਡਣੀਆਂ ਚਾਹੀਦੀਆਂ, ਇੱਕ ਨਿਤਨੇਮ ਤੇ ਦੂਜਾ ਅਰਦਾਸ। ਜੇ ਨਿਤਨੇਮ ਸਾਡੀ ਝੋਲੀ ਦੇ ਵਿੱਚ ਹੈ ਨਾ, ਜੇ ਦੋ ਵੇਲੇ ਅਸੀਂ ਸਾਂਭੇ ਹੋਏ ਨੇ, ਜੇ ਦੋ ਵੇਲੇ ਸਤਿਗੁਰੂ ਨੂੰ ਆਪਣੇ ਚਿੱਤ ਚੇਤੇ ਦੇ ਵਿੱਚ ਵਸਾਉਂਦੇ ਆ ਨਾ, ਮੈਂ ਕਹਿੰਦਾ ਸਾਧ ਸੰਗਤ ਇੱਕ ਨਿਤਨੇਮ ਨਾ ਬੰਦੇ ਦਾ ਵਿਸਰੇ, ਇੱਕ ਅਰਦਾਸ ਬੰਦਾ ਕਰਦਾ ਰਵੇ ਤੇ ਦੁਨੀਆ ਦੇ ਵਿੱਚ ਕੋਈ ਤਾਕਤ ਬੰਦੇ ਨੂੰ ਹਰਾ ਨਹੀਂ ਸਕਦੀ, ਕੋਈ ਤਾਕਤ ਬੰਦੇ ਨੂੰ ਹਰਾਉਣ ਵਾਲੀ ਨਹੀਂ। ਸਾਡਾ ਭਰੋਸਾ ਗੁਰੂ ਦੇ ਉੱਤੇ ਇੰਨਾ ਬਣ ਜਾਵੇ। ਭਾਈ ਨੰਦ ਲਾਲ ਜਦੋਂ ਗੁਰੂ parakh ਕਰਨ ਤੇ ਆਉਂਦਾ ਹੈ ਤੇ ਗੁਰੂ ਪਿਆਰ ਵਾਲਿਓ, ਇੱਕ ਵਾਰ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਨੇ ਨਾ ਅੱਡੋ ਅੱਡ ਲੰਗਰ ਚੱਲਦੇ ਹੁੰਦੇ ਸੀ ਤੇ ਅੱਡੋ ਅੱਡ ਲੰਗਰਾਂ ਦੇ ਅੱਡੋ ਅੱਡ ਜਥੇਦਾਰ ਹੋਇਆ ਕਰਦੇ ਸੀ। ਮੈਂ ਭਰੋਸੇ ਦੀ ਗੱਲ ਕਰਨ ਲੱਗਾ, parakh ਦੀ ਗੱਲ ਕਰਨ ਲੱਗਾ। ਅੱਡੋ ਅੱਡ ਲੰਗਰਾਂ ਦੇ ਜਥੇਦਾਰ ਤੇ ਉਹਨਾਂ ਨੇ ਸਾਧ ਸੰਗਤ ਜਦੋਂ ਮਹਾਰਾਜ ਦੇ ਦਰਬਾਰ ਦੇ ਵਿੱਚ ਆਉਣਾ ਨਾ, ਤੇ ਉਹਨਾਂ ਨੇ ਛਾਤੀ ਤੇ ਹੱਥ ਮਾਰ ਕੇ ਆਖਣਾ, ਕਹਿੰਦੇ ਮਹਾਰਾਜ ਕਦੇ ਸਾਡੇ ਲੰਗਰਾਂ ਦੇ ਵਿੱਚ ਆਇਓ ਸਤਿਗੁਰੂ, ਅਸੀਂ ਅੱਠੇ ਪਹਿਰ ਕਿਸੇ ਨੂੰ ਭੁੱਖਾ ਨਹੀਂ ਜਾਣ ਦਿੱਤਾ, ਅੱਠੇ ਪਹਿਰ ਕਿਸੇ ਨੂੰ ਭੁੱਖਾ ਨਹੀਂ ਜਾਣ ਦਿੱਤਾ। ਤੇ ਮਹਾਰਾਜ ਵੀ ਮੌਜ ਦੇ ਵਿੱਚ ਕਹਿੰਦੇ ਨੇ, ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ ਭਾਈ, ਕਿਤੇ ਸਮਾਂ ਹੋਏਗਾ ਤੇ ਜ਼ਰੂਰ ਆਵਾਂਗੇ। ਇੱਕ ਦਿਨ ਅੱਧੀ ਰਾਤ ਦਾ ਵੇਲਾ ਹੋਇਆ ਤੇ ਸਤਿਗੁਰੂ ਮਹਾਰਾਜ ਸਾਧ ਸੰਗਤ ਅੱਧੀ ਰਾਤ ਦੇ ਵੇਲੇ ਨਾ ਸਤਿਗੁਰਾਂ ਨੇ ਇੱਕ ਆਮ ਜਿਹਾ ਜਾਮਾ ਪਹਿਨਿਆ, ਆਮ ਜਿਹਾ ਚੋਲਾ ਤਣ ਦੇ ਉੱਤੇ ਪਾ ਕੇ ਤੇ ਛੋਟੀ ਦਸਤਾਰ ਸਜਾ ਕੇ ਤੇ ਮਹਾਰਾਜ ਨੇ ਸਾਧ ਸੰਗਤ ਇੱਕ ਕੱਪੜੇ ਦੇ ਨਾਲ ਆਪਣੇ ਚਿਹਰੇ ਨੂੰ ਢੱਕ ਲਿਆ। ਦਾਤਾਰ ਪਿਤਾ ਪਹਿਲੇ ਲੰਗਰਾਂ ਦੇ ਵਿੱਚ ਗਏ, ਉੱਥੇ ਜਾ ਕੇ ਜਥੇਦਾਰ ਖੜਾ ਹੈ। ਜਥੇਦਾਰ ਨੂੰ ਜਾ ਕੇ ਮਹਾਰਾਜ ਨੇ ਦੋਵੇਂ ਹੱਥ ਜੋੜ ਕੇ ਆਖਿਆ, ਕਹਿੰਦੇ ਸੱਜਣਾ ਬੜੀ ਦੂਰ ਤੋਂ ਆਇਆ ਮਹਾਰਾਜ ਦੇ ਦਰਸ਼ਨਾਂ ਵਾਸਤੇ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਨੂੰ ਪ੍ਰਸ਼ਾਦਾ ਛਕਾ ਦੇ। ਤੇ ਜਥੇਦਾਰ ਨੇ ਵੇਖਿਆ ਵੀ ਪ੍ਰਸ਼ਾਦਾ ਤੇ ਮਸਤਾਨਾ ਹੋ ਗਿਆ। ਉਹ ਕਹਿਣ ਲੱਗਾ ਵੀ ਸੱਜਣਾ ਅੱਜ ਤੇ ਪ੍ਰਸ਼ਾਦਾ ਮਸਤਾਨਾ ਹੋ ਗਿਆ, ਥੋੜੇ ਸਮੇਂ ਨੂੰ ਅੰਮ੍ਰਿਤ ਵੇਲਾ ਹੋ ਜਾਣਾ, ਤੂੰ ਮਹਾਰਾਜ ਦੇ ਦਰਸ਼ਨ ਦੀਦਾਰੇ ਕਰ ਲਈ, ਪ੍ਰਸ਼ਾਦਾ ਪਾਣੀ ਤਿਆਰ ਹੋ ਜਾਏਗਾ ਤੇ ਆ ਕੇ ਪ੍ਰਸ਼ਾਦਾ ਛਕ ਲਈ। ਉਹਨੇ ਆਖਿਆ, ਕਹਿੰਦੇ ਨਹੀਂ ਸੱਜਣਾ ਮੈਨੂੰ ਹੁਣੇ ਬੜੀ ਭੁੱਖ ਲੱਗੀ ਹੈ। ਕਹਿੰਦੇ ਸੱਜਣਾ ਇੱਥੇ ਤੇ ਪ੍ਰਸ਼ਾਦਾ ਮਸਤਾਨਾ ਹੋ ਗਿਆ, ਨਾਲ ਦੇ ਲੰਗਰਾਂ ਚੋਂ ਪਤਾ ਕਰ ਲੈ। ਮਹਾਰਾਜ ਨਾਲ ਦੇ ਲੰਗਰਾਂ ਦੇ ਵਿੱਚ ਚਲੇ ਗਏ। ਉਹ ਜਥੇਦਾਰ ਨੂੰ ਵੀ ਇਹੀਓ ਗੱਲ ਜਾ ਕੇ ਆਖੀ ਹੈ, ਭਾਈ ਬੜੀ ਦੂਰ ਤੋਂ ਆਇਆ, ਪ੍ਰਸ਼ਾਦਾ ਛਕਣਾ। ਕਹਿੰਦੇ ਸੱਜਣਾ ਪ੍ਰਸ਼ਾਦਾ ਤੇ ਮਸਤਾਨਾ ਹੋ ਗਿਆ। ਉਹੀਓ ਘੜਿਆ ਘੜਾਇਆ ਜਵਾਬ, ਪ੍ਰਸ਼ਾਦਾ ਤੇ ਮਸਤਾਨਾ ਹੋ ਗਿਆ, ਹੁਣ ਤੇ ਮਿਲ ਨਹੀਂ ਸਕਦਾ, ਥੋੜਾ ਸਮਾਂ ਤੈਨੂੰ ਰੁਕਣਾ ਪੈਣਾ। ਮਹਾਰਾਜ ਕਹਿੰਦੇ ਨਹੀਂ ਮੈਨੂੰ ਹੁਣੇ ਪ੍ਰਸ਼ਾਦਾ ਛਕਣਾ, ਮੈਨੂੰ ਹੁਣੇ ਭੁੱਖ ਲੱਗੀ ਹੈ। ਕਹਿੰਦੇ ਨਾਲ ਦੇ ਲੰਗਰਾਂ ਚੋਂ ਪਤਾ ਕਰ ਲੈ। ਸਤਿਗੁਰੂ ਤੀਜੇ ਲੰਗਰਾਂ ਦੇ ਵਿੱਚ ਗਏ ਨੇ, ਉੱਥੋਂ ਵੀ ਉਹੀਓ ਜਵਾਬ ਮਿਲਿਆ ਕਿ ਸੱਜਣਾ ਪ੍ਰਸ਼ਾਦਾ ਮਸਤਾਨਾ ਹੋ ਗਿਆ, ਤੂੰ ਵੇਲਾ ਤੇ ਵੇਖ, ਅੱਧੀ ਰਾਤ ਦਾ ਵੇਲਾ, ਤੈਨੂੰ ਅੱਧੀ ਰਾਤ ਦੇ ਵੇਲੇ ਮੈਂ ਪ੍ਰਸ਼ਾਦਾ ਕਿੱਥੋਂ ਦੇ ਦਿਆਂ? ਕਹਿੰਦੇ ਪ੍ਰਸ਼ਾਦਾ ਨਹੀਂ ਹੈ।
ਮਹਾਰਾਜ ਨਾਲ ਦੇ ਲੰਗਰਾਂ 'ਚ ਚਲੇ ਗਏ। ਹੁਣ ਨਾਲ ਦੇ ਲੰਗਰਾਂ ਦੇ ਜਿਹੜੇ ਜਥੇਦਾਰ ਨੇ ਨਾ, ਉਹਨੇ ਭਾਈ ਨੰਦ ਲਾਲ। ਭਾਈ ਨੰਦ ਲਾਲ ਦੀ ਇੰਨੀ ਮੁਹੱਬਤ ਹੈ ਗੁਰੂ ਦੇ ਨਾਲ, ਮੈਂ ਕਹਿੰਦਾ ਸਾਧ ਸੰਗਤ ਜੇ ਕਲਗੀਧਰ ਮਹਾਰਾਜ ਨੂੰ ਜਾਣਨਾ ਹੋਵੇ ਨਾ ਤੇ ਭਾਈ ਨੰਦ ਲਾਲ ਹੋਣਾ ਪੈਂਦਾ ਹੈ। ਭਾਈ ਨੰਦ ਲਾਲ ਜੀ ਦੇ ਬਚਨ ਜਿਹੜੇ ਅਸੀਂ ਪੜ੍ਹਦੇ ਹਾਂ ਨਾ, ਆਪਾਂ ਜੇ ਮਹਾਰਾਜ ਦੀ ਸਿਫਤ ਕਰਨ ਲੱਗੀਏ, ਮੈਂ ਕਹਿੰਦਾ ਵੀ ਸਤਿਗੁਰੂ ਕਲਗੀਧਰ ਮਹਾਰਾਜ ਦੀ ਬਾਬਤ ਆਪਾਂ ਸ਼ਬਦ ਆਖਣੇ ਨੇ ਤੇ ਆਪਾਂ ਕਹਾਂਗੇ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਚੌਦਾਂ ਪੰਦਰਾਂ ਨਾਮ ਅਸੀਂ ਸੋਚ ਕੇ ਲੈ ਲਵਾਂਗੇ ਸੰਗਤ ਜੀ। ਉਸ ਤੋਂ ਬਾਅਦ ਸਾਡੇ ਕੋਲੇ ਸ਼ਬਦ ਮੁੱਕ ਜਾਣੇ ਨੇ, ਸ਼ਬਦ ਮੁੱਕ ਜਾਣਗੇ। ਪਰ ਇਹਦਾ ਮਤਲਬ ਇਹ ਨਹੀਂ ਵੀ ਸਤਿਗੁਰੂ ਦੀ ਸਿਫਤ ਮੁੱਕ ਗਈ। ਭਾਈ ਨੰਦ ਲਾਲ ਉਹਨਾਂ ਨੇ ਸਤਿਗੁਰੂ ਦੀ ਸਿਫਤ ਦੇ ਵਿੱਚ ਤਿੰਨ ਸੌ ਤੋਂ ਵੀ ਵੱਧ ਸ਼ਬਦ ਉਚਾਰੇ ਔਰ ਉਸ ਤੋਂ ਬਾਅਦ ਵੀ ਇੱਕ ਗੱਲ ਆਖੀ, ਕਹਿੰਦੇ ਮਹਾਰਾਜ ਮੇਰੇ ਸ਼ਬਦ ਮੁੱਕ ਗਏ ਪਰ ਤੇਰੀ ਸਿਫਤ ਖਤਮ ਨਹੀਂ ਹੋਈ, ਮੇਰੇ ਸ਼ਬਦ ਮੁੱਕ ਗਏ ਤੇਰੀ ਸਿਫਤ ਖਤਮ ਨਹੀਂ ਹੋਈ। ਆਪਾਂ ਜਿਹੜੇ ਬਚਨ ਪੜ੍ਹਦੇ ਆ ਨਾ ਸਤਿਗੁਰੂ ਮਹਾਰਾਜ ਦੀ ਬਾਬਤ, ਹੱਕ ਹੱਕ ਆਗਾਹ guru gobind singh, ਸਤਿਗੁਰੂ ਦਾਤਾਰ ਪਿਤਾ ਦੀ ਬਾਬਤ ਬਾਦਸ਼ਾਹ ਦਰਵੇਸ਼ guru gobind singh, ਹੱਕ ਹੱਕ ਅੰਦੇਸ਼ guru gobind singh, ਉਹ ਸਤਿਗੁਰੂ ਮਹਾਰਾਜ ਜੀ ਦੀ ਬਾਬਤ ਲਿਖੇ ਹੋਏ ਨੇ ਭਾਈ ਨੰਦ ਲਾਲ ਜੀ। ਤੇ ਭਾਈ ਨੰਦ ਲਾਲ ਜਦੋਂ ਚੌਥੇ ਲੰਗਰਾਂ ਦੇ ਵਿੱਚ ਜਥੇਦਾਰ ਨੇ ਨਾ, ਮਹਾਰਾਜ ਉਹਨਾਂ ਦੇ ਕੋਲੇ ਪਹੁੰਚੇ ਨੇ, ਦੋਵੇਂ ਹੱਥ ਜੋੜ ਕੇ ਆਖਿਆ, ਕਹਿੰਦੇ ਸੱਜਣਾ ਪਹਿਲੇ ਤਿੰਨ ਲੰਗਰਾਂ ਦੇ ਵਿੱਚ ਉਹਨਾਂ ਜਥੇਦਾਰਾਂ ਦੇ ਕੋਲੇ ਮੈਂ ਗਿਆ, ਉਹਨਾਂ ਦੇ ਕੋਲੇ ਜਦੋਂ ਮੈਂ ਗਿਆ ਨਾ ਤੇ ਮੈਂ ਪ੍ਰਸ਼ਾਦਾ ਛਕਣ ਵਾਸਤੇ ਆਖਿਆ, ਉਹਨਾਂ ਮੈਨੂੰ ਮਨਾ ਕਰ ਦਿੱਤਾ। ਉਹਨਾਂ ਆਖ ਦਿੱਤਾ ਵੀ ਹਜੇ ਪ੍ਰਸ਼ਾਦਾ ਮਸਤਾਨਾ ਹੋ ਗਿਆ, ਬਾਅਦ ਵਿੱਚ ਛਕ ਲੈ, ਤੇਰੇ ਕੋਲੇ ਪ੍ਰਸ਼ਾਦਾ ਹੈ ਤੇ ਮੈਨੂੰ ਛਕਾ ਦੇ। ਤੇ ਜਿਹੜੇ ਭਾਈ ਨੰਦ ਲਾਲ ਨੇ ਨਾ, ਜਦੋਂ ਉਹਨਾਂ ਨੇ ਇਹ ਗੱਲ ਸੁਣੀ ਆ, ਉਹ ਕਹਿਣ ਲੱਗੇ ਸੱਜਣਾ ਪ੍ਰਸ਼ਾਦਾ ਤਾਂ ਇੱਥੇ ਵੀ ਮਸਤਾਨਾ ਹੋ ਗਿਆ, ਪ੍ਰਸ਼ਾਦਾ ਤੇ ਇੱਥੇ ਵੀ ਮਸਤਾਨਾ ਹੋ ਗਿਆ, ਪਰ ਤੂੰ ਗੁਰੂ ਨਾਨਕ ਦੇ ਦਰਸ਼ਨਾਂ ਦੇ ਵਾਸਤੇ ਆਇਆ, ਮੇਰੇ ਗੁਰੂ ਨਾਨਕ ਨੂੰ ਦੇਖਣ ਵਾਸਤੇ, ਸਤਿਗੁਰੂ ਦੇ ਦੀਦਾਰ ਕਰਨ ਵਾਸਤੇ ਆਇਆ ਏ, ਤੇ ਮੈਂ ਤੈਨੂੰ ਮੋੜ ਨਹੀਂ ਸਕਦਾ, ਇਹ ਦਰਬਾਰ ਤੋਂ ਕਦੇ ਕੋਈ ਖਾਲੀ ਨਹੀਂ ਗਿਆ। ਉਹ ਆਖਣ ਲੱਗੇ, ਕਹਿੰਦੇ ਲਿਆ ਪਹਿਲਾਂ ਮੈਂ ਤੇਰੇ ਚਰਨ ਧਵਾ ਦਿਆਂ, ਤੂੰ ਬੜੀ ਦੂਰ ਤੋਂ ਆਇਆ, ਤੇਰੇ ਚਰਨਾਂ ਦੇ ਵਿੱਚ ਦਰਦ ਹੁੰਦਾ ਹੋਣਾ। ਉਹਨਾਂ ਨੇ ਗਰਮ ਪਾਣੀ ਦੇ ਨਾਲ ਸਾਧ ਸੰਗਤ ਮਰਨ ਮਹਾਰਾਜ ਦੇ ਚਰਨ ਧੋਤੇ ਤੇ ਉਸ ਤੋਂ ਬਾਅਦ ਕਹਿੰਦੇ ਨੇ ਸੱਜਣਾ ਥੋੜਾ ਜਿਹਾ ਸਮਾਂ ਰੁਕ, ਮੈਂ ਹੁਣੇ ਜਾ ਕੇ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਉਣਾ। ਭਾਈ ਨੰਦ ਲਾਲ ਗਏ, ਉਹਨਾਂ ਨੇ ਫਟਾਫਟ ਤੇਜ਼ੀ ਦੇ ਨਾਲ ਪ੍ਰਸ਼ਾਦਾ ਤਿਆਰ ਕਰਕੇ ਤੇ ਆਣ ਕੇ ਸਤਿਗੁਰਾਂ ਦੇ ਅੱਗੇ ਪਰੋਸ ਦਿੱਤਾ। ਤੇ ਮਹਾਰਾਜ ਨੇ ਹੁਣ ਪ੍ਰਸ਼ਾਦਾ ਥੋੜ੍ਹਾ ਛਕਣਾ, ਤੇ ਸਤਿਗੁਰੂ ਪਲੰਘ ਤੋਂ ਖੜੇ ਹੋ ਗਏ ਤੇ ਭਾਈ ਨੰਦ ਲਾਲ ਨੇ ਦੋਵੇਂ ਹੱਥ ਜੋੜੇ, ਕਹਿਣ ਲੱਗੇ ਵੀ ਸੱਜਣਾ ਮੈਂ ਬੜੀ ਕਾਹਲੀ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਕਿਉਂਕਿ ਮੈਨੂੰ ਇਹ ਸੀ ਕਿ ਤੂੰ ਬੜੀ ਦੂਰ ਤੋਂ ਆਇਆ, ਤੈਨੂੰ ਬੜੀ ਭੁੱਖ ਲੱਗੀ ਹੈ, ਮੈਂ ਬੜੀ ਕਾਹਲੀ ਨਾਲ ਪ੍ਰਸ਼ਾਦਾ ਤਿਆਰ ਕੀਤਾ ਤੇ ਜੇਕਰ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਨਾ ਤੇ ਮੈਨੂੰ ਗੁਰੂ ਨਾਨਕ ਦਾ ਸਿੱਖ ਜਾਣ ਕੇ ਮਾਫ ਕਰ ਦੇ। ਤੇ ਮੇਰੇ ਸਤਿਗੁਰੂ ਮਹਾਰਾਜ ਨੇ ਨਾ ਇਹ ਵੇਂਹਦਿਆਂ ਵੇਂਹਦਿਆਂ ਜਦੋਂ ਸਿੱਖ ਗੁਰੂ ਦੇ ਵੱਲ ਨੂੰ ਵੇਂਹਦਾ ਤੇ ਸਤਿਗੁਰੂ ਦਾਤਾਰ ਪਿਤਾ ਆਪਣੇ ਸਿੱਖ ਵੱਲ ਨੂੰ ਵੇਂਹਦੇ ਨੇ, ਬੜਾ ਫਰਕ ਹੁੰਦਾ ਹੈ ਸਾਡਾ ਗੁਰੂ ਨੂੰ ਵੇਖਣਾ ਤੇ ਗੁਰੂ ਦੀ ਨਜ਼ਰ ਸਾਡੇ ਉੱਤੇ ਪੈਣੀ, ਬੜਾ ਫਰਕ ਹੁੰਦਾ ਹੈ। ਸਤਿਗੁਰਾਂ ਨੇ ਜਦੋਂ ਗਹੁ ਦੀ ਤੱਕਣੀ ਨਾਲ ਵੇਖਿਆ ਨਾ ਤੇ ਮਹਾਰਾਜ ਨੇ ਵੇਂਹਦਿਆਂ ਵੇਂਹਦਿਆਂ ਚਿਹਰੇ ਤੋਂ ਕੱਪੜਾ ਉਤਾਰ ਦਿੱਤਾ। ਭਾਈ ਨੰਦ ਲਾਲ ਉਸੇ ਜਗ੍ਹਾ ਦੇ ਉੱਤੇ ਖੜਾ ਹੈ, ਦੋਵੇਂ ਹੱਥ ਸਜਦੇ ਦੇ ਵਿੱਚ ਜੁੜ ਗਏ, ਨੈਣਾਂ ਦੇ ਵਿੱਚੋਂ ਨੀਰ ਵਹਿ ਤੁਰਿਆ। ਮਹਾਰਾਜ ਮੁਸਕਰਾਏ ਤੇ ਸਤਿਗੁਰੂ ਚਲੇ ਗਏ। ਤੇ ਨਾਲ ਦੇ ਲੰਗਰਾਂ ਦੇ ਜਥੇਦਾਰਾਂ ਨੂੰ ਪਤਾ ਲੱਗਾ, ਉਹਨਾਂ ਨੇ ਆ ਕੇ ਬਾਂਹ ਤੋਂ ਹਿਲਾ ਕੇ ਪੁੱਛਿਆ, ਕਹਿੰਦੇ ਨੰਦ ਲਾਲ ਕੀ ਗੱਲ ਹੋ ਗਈ, ਤੇਰੀਆਂ ਅੱਖਾਂ ਦੇ ਵਿੱਚ ਅਥਰੂ ਕਿਉਂ ਨੇ? ਭਾਈ ਨੰਦ ਲਾਲ ਨੇ ਆਖਿਆ, ਕਹਿੰਦੇ ਸੱਜਣੋਂ parakh ਹੋ ਗਈ, parakh ਹੋ ਗਈ।
ਤੇ ਨਾਲ ਹੀ ਇੱਕ ਗੱਲ ਆਖੀ, ਕਹਿਣ ਲੱਗੇ ਜਿਹੜਾ ਨਜ਼ਾਰਾ ਅੱਜ ਮੈਂ ਤੱਕਿਆ ਨਾ, ਜਿਹੜਾ ਨਜ਼ਾਰਾ ਅੱਜ ਮੈਂ ਦੇਖ ਲਿਆ, ਉਹ ਕਹਿਣ ਲੱਗਾ ਵੀ ਮੈਨੂੰ ਲੱਗਦਾ ਵੀ ਅੱਜ ਤੋਂ ਬਾਅਦ ਜੇ ਹੁਣੇ ਨੰਦ ਲਾਲ ਦੇ ਸਰੀਰ ਦੇ ਵਿੱਚੋਂ ਪ੍ਰਾਣ ਵੀ ਨਿਕਲ ਜਾਣ ਨਾ, ਮੈਨੂੰ ਤਾਂ ਵੀ ਕੋਈ ਅਫਸੋਸ ਨਹੀਂ ਹੋਏਗਾ। ਮੇਰੀ ਜ਼ਿੰਦਗੀ ਦਾ ਮੇਰੀ ਜ਼ਿੰਦਗੀ ਦਾ ਟੀਚਾ ਪੂਰਾ ਹੋ ਗਿਆ। ਉਹਨੇ ਸਾਧ ਸੰਗਤ ਜਦੋਂ ਆਹ ਗੱਲ ਮਨ ਦੇ ਵਿੱਚ ਧਾਰੀ ਹੈ ਨਾ, ਹੁਣ ਗੱਲ parakh ਦੀ ਹੈ ਜਿਹੜੀ ਮੈਂ ਬੇਨਤੀ ਕਰ ਰਿਹਾ। ਗੁਰੂ ਜ਼ਰੂਰ ਅਰਦਾਸ ਨੂੰ ਸੁਣਦਾ ਹੈ, ਪਰ ਕਈ ਵਾਰੀ ਗੁਰੂ ਸਾਡੀ parakh ਕਰਦਾ ਹੈ। ਤੇ ਜਦੋਂ ਗੁਰੂ parakh ਕਰਦਾ ਉਦੋਂ ਵੀ ਅਰਦਾਸ ਇਹੋ ਕਰਨੀ ਹੈ ਕਿ ਸਤਿਗੁਰੂ ਜੇ ਮਹਾਰਾਜ ਇਹ parakh ਦਾ ਵੇਲਾ ਹੈ ਨਾ, ਤੇ ਸਤਿਗੁਰੂ ਆਪਣੀ ਕਿਰਪਾ ਕਰਿਓ, ਸਾਨੂੰ ਡੋਲਣ ਨਾ ਦਿਆ ਜੀ। ਮਹਾਰਾਜ ਸਾਡੀ ਬਾਂਹ ਫੜ ਕੇ ਨਾ ਸਾਨੂੰ ਆਪਣੇ ਨਾਲ ਆਪ ਤੋਰ ਲਿਆ ਜੇ, ਸਾਨੂੰ ਡੋਲਣ ਨਾ ਦਿਆ ਜੇ। ਇਹ ਅਰਦਾਸ ਵੀ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਕਰਨੀ ਹੈ।